ਨਗਰ ਕੌਂਸਲ ਨਾਬਾ ਦੀ ਪ੍ਰਧਾਨਗੀ ਨੂੰ ਲੈ ਕੇ ਛਿੜ ਗਿਆ ਵਿਵਾਦ ਥੰਮਣ ਦਾ ਨਾਂ ਹੀ ਨਹੀਂ ਲੈ ਰਿਹਾ। ਜ਼ਿਕਰਯੋਗ ਹੈ ਕਿ ਨਗਰ ਕੌਂਸਲ ਨਾਬਾ ਦੇ 23 ਕੌਂਸਲਰਾਂ ਵਿੱਚੋਂ 17 ਕੌਂਸਲਰਾਂ ਨੇ ਕੁਝ ਦਿਨ ਪਹਿਲਾਂ ਆਮ ਆਦਮੀ ਪਾਰਟੀ ਨਾਲ ਸੰਬੰਧੀ ਨਗਰ ਕੌਂਸਲ ਨਾਬਾ ਦੀ ਪ੍ਰਧਾਨ ਸੁਜਾਤਾ ਚਾਵਲਾ ਦੇ ਖਿਲਾਫ ਬੇਭਰੋਸਗੀ ਦਾ ਮਤਾ ਪਾਇਆ ਗਿਆ ਸੀ, ਜਿਸ ਨੂੰ ਲੈ ਕੇ ਨਗਰ ਕੌਂਸਲ ਨਾਬਾ ਦੀ ਪ੍ਰਧਾਨ ਨੇ 16 ਸਤੰਬਰ ਭਾਵ ਅੱਜ ਬਹੁਮਤ ਸਾਬਿਤ ਕਰਨ ਲਈ ਮੀਟਿੰਗ ਸੱਦੀ ਗਈ ਸੀ। ਇਸ ਤੋਂ ਪਹਿਲਾਂ ਹੀ ਸੋਮਵਾਰ ਦੇਰ ਰਾਤ ਵਿਧਾਇਕ ਨੇ ਮਾਨ ਅਤੇ ਵਿਰੋਧ ਕਰ ਰਹੇ ਕੌਂਸਲਰ ਦੀ ਇੱਕ ਮੀਟਿੰਗ ਹੁੰਦੀ ਹੈ, ਜਿਸ ਵਿੱਚ ਵਿਧਾਇਕ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਐਲਾਨ ਕਰ ਦਿੱਤਾ ਜਾਂਦਾ ਹੈ ਕਿ ਸੁਜਾਤਾ ਚਾਵਲਾ ਦਾ ਅਸਤੀਫਾ ਉਹਨਾਂ ਕੋਲ ਪਹੁੰਚ ਗਿਆ ਹੈ। ਉਹਨਾਂ ਵੱਲੋਂ ਅੱਜ ਦੀ ਬੇਭਰੋਸਗੀ ਮੀਟਿੰਗ ਵਿੱਚ ਨਾ ਪਹੁੰਚਣ ਦੀ ਅਪੀਲ ਕੌਂਸਲਰਾਂ ਨੂੰ ਕੀਤੀ ਗਈ ਸੀ, ਪਰ ਸਵੇਰੇ ਤੜਕਸਾਰ ਹੀ ਭਾਰੀ ਪੁਲਿਸ ਫੋਰਸ ਨਗਰ ਕੌਂਸਲ ਦੇ ਨਾਬਾ ਦੇ ਬਾਹਰ ਤਾਇਨਾਤ ਕਰ ਦਿੱਤੀ ਗਈ, ਕਿਉਂਕਿ ਹਾਲੇ ਤੱਕ ਸੁਜਾਤਾ ਚਾਵਲਾ ਦਾ ਅਸਤੀਫਾ ਨਗਰ ਕੌਂਸਲ ਨਾਬਾ ਨਹੀਂ ਪਹੁੰਚਿਆ, ਜਿਸ ਤੋਂ ਭਾਵ ਸੀ ਕਿ ਅੱਜ ਦੀ ਮੀਟਿੰਗ ਜ਼ਰੂਰ ਹੋਵੇਗੀ। ਜੇਕਰ ਇਸ ਮੀਟਿੰਗ ਵਿੱਚ ਸੁਜਾਤਾ ਚਾਵਲਾ ਆਪਣੇ ਸਮਰਥਕ ਕੌਂਸਲਰਾਂ ਨਾਲ ਪਹੁੰਚ ਜਾਂਦੀ ਤਾਂ ਉਹ ਬਹੁਮਤ ਵਿੱਚ ਪਾਸ ਹੋ ਜਾਂਦੀ। ਦੂਜੇ ਪਾਸੇ ਡਰ ਦੇ ਵਿਰੋਧੀ ਕੌਂਸਲਰ ਵੀ ਇਕੱਠੇ ਹੋ ਕੇ ਬਾਹਰ ਇੰਤਜ਼ਾਰ ਕਰ ਰਹੇ ਸਨ ਕਿ ਜੇਕਰ ਲੋੜ ਪਈ ਤਾਂ ਮੀਟਿੰਗ ਵਿੱਚ ਜਾਣਗੇ। ਮਾਹੌਲ ਕਾਫੀ ਤਣਾਅਪੂਰਨ ਰਿਹਾ। ਆਮ ਲੋਕਾਂ ਦੀ ਐਂਟਰੀ ਨਗਰ ਕੌਂਸਲ ਨਾਬਾ ਦੀ ਵਿੱਚ ਬੰਦ ਕਰ ਦਿੱਤੀ ਗਈ।
ਡੇਟ ਰੱਖੀ ਜਾਏਗੀ ਜਦੋਂ ਵੀ ਉਹ ਪ੍ਰਧਾਨ ਨੂੰ ਫੈਸਲਾ ਕਰਨਗੇ।
ਇਹਦੇ ਬਾਰੇ ਮੈਂ ਸ਼ੋਰ ਨਹੀਂ ਹੈ ਕਿ ਜ਼ਰੂਰ ਬਾਰੇ ਇੱਕ ਵਾਰੀ
ਕੌਣ ਕੌਣ ਪਹੁੰਚਿਆ?
ਕਿੰਨੇ ਕੌਂਸਲਰ ਆਏ ਨੇ ਜੀ?
ਇੱਕ ਕਾਉਂਸਲਰ ਹੈ।
ਇੱਕ
ਡੇਟ ਮੈਮ ਡਿਸਾਈਡ ਨਹੀਂ ਕੀਤੀ?
ਡੇਟ ਜੀ ਉੱਪਰ ਅਸੀਂ ਲਿਖ ਕੇ ਭੇਜ ਰਹੇ ਕਿ ਅੱਜ ਜਿਹੜੀ ਹੈਗੀ ਕਿ ਇੱਕ ਮੈਂਬਰ ਆਏ ਸੀ, ਕੋਰਮ ਪੂਰਾ ਨਹੀਂ ਹੋਇਆ, ਇਸ ਕਰਕੇ ਐਡਜਰਨ ਕਰੋ।
ਮੈਡਮ, ਕੋਈ ਅਸਤੀਫਾ ਮਿਲਿਆ? ਵਿਧਾਇਕ ਵੱਲੋਂ ਦਾਅਵਾ ਕੀਤਾ ਵੀ ਅਸਤੀਫਾ ਆਇਆ ਕੋਈ।
I was only the observer for this meeting, ਬਾਕੀ ਤੁਸੀਂ ਹੋ ਸਾਹਮਣੇ।
ਬਿਲਕੁਲ।
ਉਹਨਾਂ ਮੋਬਾਈਲ ਆਵਾਜ਼ ਨਹੀਂ ਚੱਕਣੀ।
ਚਲੋ।
ਅੱਗੇ ਕਰੀ, ਆਵਾਜ਼ ਨਹੀਂ ਚੱਕਣੀ।
ਰਿਹਾ ਤਾਂ ਨਹੀਂ ਕੋਈ?
ਨਹੀਂ।
ਹਾਂਜੀ, ਸਾਂਝੀ ਅੱਖ ਚ ਇਹ ਸਭ ਜਿਹੜੀ ਮੀਟਿੰਗ ਹੋਈ ਆ, ਹੁਣ ਕੀ ਫੈਸਲਾ ਹੋਇਆ, ਕਦੋਂ ਡੇਟ ਹੋਏਗੀ, ਕਿੰਨੇ ਕੁ ਕੌਂਸਲਰ ਪਹੁੰਚੇ?
ਦੇਖੋ ਜੀ, ਮੀਟਿੰਗ ਹੈ ਜਿਹੜੀ, ਕੋਈ ਮੀਟਿੰਗ ਨਹੀਂ ਹੋਈ ਹੈਗੀ, ਮੀਟਿੰਗ ਐਡਜਰਨ ਹੋ ਗਈ ਕਿਉਂਕਿ ਕੌਂਸਲਰ ਸਾਹਿਬ ਇੱਕ ਪੈਂਚ ਪਹੁੰਚੇ ਸੀਗੇ, ਮੈਡਮ ਰੇਨੂ ਸੇਠ ਜੀ, ਤੇ ਮੀਟਿੰਗ ਦਾ ਕੋਰਮ 12 ਮੈਂਬਰਾਂ ਦਾ ਪੂਰਾ ਨਹੀਂ ਸੀਗਾ, ਇਸ ਕਰਕੇ ਸਾਨੂੰ ਉਹ ਮੀਟਿੰਗ ਐਡਜਰਨ ਕਰਨੀ ਪਈ।
ਕਿੰਨੇ ਕੌਂਸਲਰ ਪਹੁੰਚੇ ਇੱਥੇ?
ਇੱਕ ਕੌਂਸਲਰ ਮੈਡਮ ਰੇਨੂ ਸੇਠ ਜੀ।
ਅੱਗੇ ਕੀ ਹੋਏਗਾ ਯੂ ਸਾਹਿਬ? ਐਡਜਰਨ ਤੋਂ ਭਾਵ ਲੋਕਾਂ ਨੂੰ ਸਰਲ ਸ਼ਬਦਾਂ ਦੇ ਵਿੱਚ ਵੀ ਅੱਗੇ ਫੈਸਲਾ ਕਿਵੇਂ ਹੋਏਗਾ ਇਸ ਦਾ?
ਇਹਦਾ ਜੀ ਮੀਟਿੰਗ ਦੀ ਨੈਕਸਟ ਮੀਟਿੰਗ ਦੀ ਡੇਟ ਰੱਖੀ ਜਾਊਗੀ ਜੀ। ਉਸ ਤੋਂ ਬਾਅਦ ਫਿਰ ਜਦੋਂ ਵੀ ਜੋ ਵੀ ਮੀਟਿੰਗ ਦੀ ਡੇਟ ਹੋਊਗੀ, ਦੁਬਾਰਾ ਇਸ ਤਰ੍ਹਾਂ ਮੀਟਿੰਗ ਕਾਲ ਹੋਊਗੀ।
ਤੁਹਾਡੇ ਕੋਲ ਕੋਈ ਅਸਤੀਫਾ ਪਹੁੰਚਿਆ ਹਾਲੇ ਤੱਕ ਜੀ?
ਨਹੀਂ, ਮੇਰੇ ਕੋਲ ਕੋਈ ਸਥਿਤੀ।
ਪ੍ਰਧਾਨਗੀ ਦੀ ਕੁਰਸੀ ਤੇ ਕਾਬਜ ਫਿਰ ਸੀਨੀਅਰ ਮੀਤ ਪ੍ਰਧਾਨ ਬੈਠੇ ਨੇ ਅਮਰਜੀਤ ਕੌਰ ਸਾਨੀ, ਉਹੀ ਰਹਿਣਗੇ?
ਹਾਂਜੀ, ਸਟਿਲ ਉਹੀ ਹੈ ਜੀ।
ਕਿੰਨੇ ਦਿਨਾਂ ਦਾ ਹੁੰਦਾ ਜੀ ਇਹ, ਜਿਵੇਂ ਹੁਣ ਅਗਲੀ ਡੇਟ ਦਾ?
ਜਿਹੜੀ ਨੈਕਸਟ ਮੀਟਿੰਗ ਹੈ ਜੀ, 30 ਡੇ ਦੇ ਵਿੱਚ ਵਿੱਚ ਰੱਖਣੀ ਹੁੰਦੀ ਹੈ। 26 ਤੋਂ 24 ਡੇਟ ਬਣਦੀ ਸੀ, 24/9, ਉਹ 24/9 ਤੋਂ ਪਹਿਲਾਂ ਪਹਿਲਾਂ ਰੱਖਣੀ ਪੈਣੀ ਹੈ ਜੀ।
ਈਓ ਸਾਹਿਬ, ਜੇ ਪ੍ਰਧਾਨ ਛੁੱਟੀ ਤੇ ਚਲਾ ਜਾਵੇ ਤਾਂ ਸੀਨੀਅਰ ਮੀਤ ਪ੍ਰਧਾਨ ਕੁਰਸੀ ਸੰਭਾਲਦਾ ਹੈ। ਸੁਜਾਤਾ ਚਾਵਲਾ।